Raman Arora ਨੂੰ ਫੜਿਆ ਸੀ ਵਿਜੀਲੈਂਸ ਵਾਲਿਆਂ ਨੇ ਤੇ ਕਹਿੰਦੇ ਜਾਂਚ ਦੇ ਦੌਰਾਨ ਉਹਨਾਂ ਨੂੰ ਵੀ ਕੋਈ ਬਿਮਾਰੀ ਨਿਕਲ ਆਈ ਹੈ।
ਪੱਥਰੀ, ਪੱਥਰ ਕੇ ਸਨਮ ਤੁਝੇ ਹਮਨੇ ਮੁਹੱਬਤ ਕਾ ਖੁਦਾ ਜਾਨਾ, ਇੱਥੇ ਪੱਥਰ ਹੀ ਹੈ।
ਪੱਥਰੀ ਦੀ। ਉਹਨਾਂ ਨੇ ਤਾਂ ਪੱਥਰ ਕੇ ਸਾਹਮਣੇ ਕੁਝ ਹੋਰ ਹੀ ਮੰਨਿਆ ਸੀ, ਪਰ ਪੱਥਰੀ ਫਿਰ ਗਾਂਹ ਨਿਕਲ ਆਈ ਹੋਰ।
ਨਹੀਂ, ਪੱਥਰੀ ਤਾਂ ਇੱਕ ਵਾਰੀ ਦਰਦ ਭਗਵੰਤ ਮਾਨ ਹੋਰਾਂ ਨੂੰ ਵੀ ਹੋਇਆ ਸੀਗਾ। ਪੱਥਰੀ ਮਤਲਬ ਕਿ ਹੋ ਜਾਂਦੀ ਹੈ ਜੀ, ਤਾਂ ਆਮ ਹੈ।
ਜੀ, ਉਹ ਤੇ ਖੈਰ ਆਮ ਚੀਜ਼ ਹੈ, ਹੋ ਜਾਂਦੀ।
ਬਿਮਾਰੀ ਦਾ ਮਜ਼ਾਕ ਨਹੀਂ ਆਪਾਂ ਕਿਸੇ ਦਾ ਉਡਾਵਾਂਗੇ।
ਹੂੰ
ਗੱਲ ਇਹ ਆ ਕਿ ਹੁਣ ਰਮਨ ਅਰੋੜਾ ਨੂੰ ਚਲੋ ਬਿਪਤਾ ਤੇ ਪਈ ਆ, ਇੱਕ ਫਾਇਦਾ ਵੀ ਹੋ ਜਾਏਗਾ, ਜੇ ਉਹਨਾਂ ਨੇ ਪੱਥਰੀ ਪੁੱਥਰੀ ਕਢਾਉਣੀ ਆ ਤਾਂ ਫ੍ਰੀ ਚ ਨਿਕਲ ਜਾਏਗੀ, ਇਲਾਜ ਸਾਰਾ ਜਿਹੜਾ ਹੈ ਨਾ ਸਰਕਾਰ ਕਰੇਗੀ।
ਹੂੰ ਜੀ।
ਵੈਸੇ ਵੀ ਇਹਨਾਂ ਦੇ ਇਲਾਜ ਤੇ ਫ੍ਰੀ ਹੁੰਦੇ ਆ, ਤੁਹਾਨੂੰ ਪਤਾ ਹੀ ਆ।
ਹੂੰ ਹੂੰ
ਪੰਜਾਬ ਦਾ ਵਿਧਾਨਕਾਰ ਐਡਾ ਲੱਕੀ ਹੁੰਦਾ, ਤੂੰ ਮੇਰੀ ਲੱਕੀ ਚਾਮ ਨਾ ਉਹ ਜਿੱਦਾਂ ਐਡਾ ਲੱਕੀ ਹੁੰਦਾ ਕਿ ਮੈਡੀਕਲ ਬਿੱਲ ਭਾਵੇਂ ਪੰਜਾਹ ਲੱਖ ਦਾ ਬਣ ਜਾਵੇ, ਕੋਈ ਕੈਪ ਹੈ ਹੀ ਨਹੀਂ ਹੈ।
ਹੂੰ ਹੂੰ ਕਿਆ ਬਾਤ।
ਸੋ ਇਸ ਕਰਕੇ ਇਹਨਾਂ ਨੇ ਜੇ ਮਤਲਬ ਕਿ ਹਿਰਾਸਤ ਦੇ ਵਿੱਚ ਇਲਾਜ ਲੈਣਾ ਹੋਇਆ ਤਾਂ ਉਹ ਫ੍ਰੀ ਹੈ, ਫ੍ਰੀ ਆਫ ਕਾਸਟ ਹੈ।
ਹੂੰ
ਤੇ ਨਾਲੇ ਹਸਪਤਾਲ 'ਚ ਦੋ ਚਾਰ ਦਿਨ ਲੰਘ ਜਾਣਗੇ, ਓਨਾ ਚਿਰ ਨੂੰ ਜ਼ਮਾਨਤ ਜ਼ਮਾਨਤ ਦੀ ਤਰੀਕ ਜਿਹੜੀ ਹੈ ਨੇੜੇ ਆ ਜਾਏਗੀ। ਤਾਂ ਗੱਲ ਇਹ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਇੱਦਾਂ ਹੋਇਆ ਕਿ ਵਿਜੀਲੈਂਸ ਨੇ ਵੇਖਿਆ ਕਿ ਇਹਨਾਂ ਦੀ ਤਬੀਅਤ ਜਿਹੜੀ ਆ ਨਾਸਾਜ਼ ਆ, ਉਹ ਹਸਪਤਾਲ ਲੈ ਕੇ ਜਾਂਦੇ ਨੇ ਤੇ ਹਸਪਤਾਲ ਦੇ ਵਿੱਚ ਜਾ ਕੇ ਜਦੋਂ ਅਲਟਰਾਸਾਊਂਡ ਕੀਤਾ ਜਾਂਦਾ, ਪਤਾ ਲੱਗਦਾ ਕਿ ਜਨਾਬ ਦੇ ਪਿੱਤੇ 'ਚ ਪੱਥਰੀ ਆ।
ਜੀ। ਹੂੰ
ਹੁਣ ਉਹਨਾਂ ਨੇ ਦਵਾਈ ਬੂਟੀ ਦਿੱਤੀ ਆ ਤੇ ਉਸ ਤੋਂ ਬਾਅਦ ਕਿਹਾ ਕਿ ਲੈ ਜਾਓ ਇਹਨਾਂ ਨੂੰ, ਕੋਈ ਚੱਕਰ ਨਹੀਂ ਹੈਗਾ, ਪੁੱਛਗਿੱਛ ਵਾਸਤੇ ਫਿੱਟ ਨੇ, ਪੁੱਛੋ ਜੋ ਪੁੱਛਣਾ।
ਹੂੰ ਪੁੱਛੋ ਜੋ ਪੁੱਛਣਾ ਹੈ। ਜੀ।
ਉਹਦਾ ਵਿਜੀਲੈਂਸ ਉੱਥੇ ਭਾਈ ਪੂਰਾ ਕੰਮ ਜਿਹੜਾ ਉਹ ਧੜੱਲੇ ਨਾਲ ਕਰ ਰਹੀ ਆ।
ਹੂੰ
ਐਤਵਾਰ ਵੀ ਲੱਗੇ ਰਹੇ ਆ, ਦੱਸਦੇ ਆ ਉੱਥੇ ਛੁੱਟੀ ਛਾਟੀ ਸਭ ਕੈਂਸਲ ਆ ਵੀ ਰਮਨ ਅਰੋੜਾ ਨੂੰ ਬਈ ਐ ਚੋਪੜ ਕੇ ਰੱਖ ਦੇਣਾ ਕਿ ਕੋਈ।
ਮਗਰ ਉਹਨੇ ਬਾਬੂ ਨੇ ਕਿਹਾ ਹੋਣਾ ਵੀ ਟਿਫਨ ਉੱਥੇ ਪਹੁੰਚ ਜਾਣਗੇ, ਨਾ ਟੈਨਸ਼ਨ ਲਓ।
ਹਾਂਜੀ ਹਾਂਜੀ ਭਾਈ, ਰੋਟੀ ਸ਼ੋਟੀ ਦੀ ਕੋਈ ਤੁਸੀਂ ਪਰਵਾਹ ਹੀ ਨਹੀਂ ਕਰਨੀ।
ਹੂੰ
ਮਤਲਬ ਕਿ ਸਰਕਾਰ ਨੂੰ ਇਹ ਹੈ ਕਿ ਮੈਂ ਜਿਵੇਂ ਅੱਗੇ ਕਿਹਾ ਕਿ ਲੁਧਿਆਣਾ ਜ਼ਿਮਨੀ ਚੋਣ ਇਸ ਵੇਲੇ ਕੁਛ ਨਹੀਂ ਦੀਂਹਦਾ ਕੇਜਰੀਵਾਲ ਸਾਹਿਬ ਹੋਰਾਂ ਨੂੰ, ਸਿਰਫ ਤੇ ਸਿਰਫ ਇਹ ਹੈ ਕਿ ਲੁਧਿਆਣਾ ਲੁਧਿਆਣਾ, ਹਾਏ ਲੁਧਿਆਣਾ, ਹਾਏ ਲੁਧਿਆਣਾ, ਮਤਲਬ ਕਿ ਹਾਏ ਲੁਧਿਆਣਾ ਹਾਏ ਲੁਧਿਆਣਾ ਹੀ ਹੋ ਰਹੀ ਆ।
ਹੂੰ ਹੂੰ
ਤੇ ਜੇ ਲੁਧਿਆਣਾ ਹੱਥ ਹੋ ਗਿਆ ਨਾ, ਫਿਰ ਇਹਨਾਂ ਕਿਹਾ ਹਾਏ ਮੈਂ ਨਹੀਂ ਪੰਜਾਬ ਜਾਣਾ, ਹਾਏ ਮੈਂ ਨਹੀਂ ਪੰਜਾਬ ਜਾਣਾ, ਐ ਹੋ ਜਾਣਾ।
ਜੀ। ਪਰ ਮੈਨੂੰ ਆਈ ਪੀ ਐਲ ਬਾਰੇ ਥੋੜ੍ਹੀ ਜ਼ਰੂਰ ਜਾਣਕਾਰੀ ਦਿਓ। ਮੈਨੂੰ ਤਾਂ ਕੁਝ ਦੋਸਤ ਅੱਜ ਨਵੇਂ ਵੀ ਜੁੜੇ ਹੋਏ ਨੇ ਤੇ ਪਹਿਲਾ ਦੇਣਾ ਭਾਈ ਉਹਨਾਂ ਦਾ welcome ਹੀ ਸਹੀ।
ਅੱਛਾ ਜੀ, ਨਹੀਂ ਦੇਖੋ ਮੈਂ ਆਈ ਪੀ ਐਲ ਦੇ ਮੈਚ ਬਹੁਤ ਘੱਟ ਦੇਖੇ ਆ, ਮੈਂ ਮਾਫ ਕਰਨਾ, ਪਹਿਲਾਂ ਦੇਖਦੇ ਰਹੇ, ਹੁਣ ਕੋਈ ਟਾਈਮ ਦੀ ਸੈਟਿੰਗ ਵੀ ਇਸ ਤਰ੍ਹਾਂ ਦੀ ਹੁੰਦੀ ਹੈ ਤੇ ਕਈ ਵਾਰ ਨਾ ਇੱਕ ਸਟੇਜ ਤੇ ਜਾ ਕੇ ਨਾ ਤੁਹਾਡਾ ਕਿਸੇ ਚੀਜ਼ ਤੋਂ ਮਨ ਥੋੜਾ ਜਿਹਾ ਪਰੇ ਹੋ ਜਾਂਦਾ।
ਜੀ। ਜੀ, ਰੁਝਾਨ ਕਿਸੇ ਪਾਸੇ ਹੋਰ ਵੱਧ ਜਾਂਦਾ ਹੈ।
ਕ੍ਰਿਕਟ ਦਾ ਮਤਲਬ ਕਿ ਹੈ ਕੀੜਾ ਤੇ ਕ੍ਰਿਕਟ ਦਾ ਕਿੱਥੇ ਮਰਨਾ ਹੈ ਸਾਹਿਬ। ਪਰ ਗੱਲ ਇਹ ਹੈ ਕਿ ਫਾਰਮੈਟ ਜਿਹੜਾ ਹੁੰਦਾ ਤੁਹਾਡੀ ਪਸੰਦੀਦਾ ਹੁੰਦਾ।
ਜੀ।
ਤੇ ਰਾਤੀ ਮੈਂ ਦੇਖ ਰਿਹਾ ਸੀਗਾ, ਪੰਜਾਬ ਦਾ ਮੈਚ ਸੀਗਾ ਨਾ ਰਾਤੀ ਸ਼ਾਇਦ, ਮੈਂ ਥੋੜਾ ਜਿਹਾ ਦੇਖਿਆ ਮੈਚ।
ਹੂੰ, ਬਿਲਕੁਲ ਬਿਲਕੁਲ।
ਉਹ ਜਿੰਨਾ ਕੁ ਟਾਈਮ ਮਿਲਦਾ ਜ਼ਰੂਰ ਦੇਖੀਦਾ, ਜੋ ਮਰਜ਼ੀ ਹੈ।
ਜੀ। ਹੂੰ।
ਚਲੋ ਕਾਰਪੋਰੇਟ ਕ੍ਰਿਕਟ ਹੈ, ਗਲੈਮਰਸ ਕ੍ਰਿਕਟ ਹੈ, ਪਰ ਪੰਜਾਬ ਦਾ ਇਮੋਸ਼ਨਲ ਨਾਲ ਜੁੜਿਆ ਹੁੰਦਾ ਨਾ, ਤੇ ਮੈਂ ਥੋੜਾ ਦੇਖਿਆ ਜੀ।
ਉਹ ਚਲੋ ਆਪਾਂ ਤੇ ਫਿਰ ਜੁੜਿਆ ਹੁੰਦਾ, ਬਿਲਕੁਲ।
ਤੇ ਉਹਤੋਂ ਬਾਅਦ ਪੰਜਾਬ ਦੀ ਬੈਟਿੰਗ ਜਦੋਂ ਆਈ ਆ ਤਾਂ ਫਿਰ ਉਹ ਨਹੀਂ ਮੈਂ ਦੇਖੀ, ਪਹਿਲਾਂ ਜਦੋਂ ਦੂਜੇ ਬੈਟਿੰਗ ਕਰ ਰਹੇ ਸੀ।
ਹੂੰ।
ਦੇਖੋ, ਪੰਜਾਬ ਕਮਾਲ ਕਰ ਰਿਹਾ ਹੈ।
ਹੂੰ।
ਪੰਜਾਬ ਦੀ ਟੀਮ ਦੀ ਜਿਹੜੀ ਬਣਤਰ ਹੈ ਇਸ ਵਾਰੀ ਦੀ, ਉਹਨਾਂ ਨੇ ਵੱਡੇ ਨਾਮਾਂ ਤੇ ਨਿਰਭਰ ਹੋਣ ਦੀ ਥਾਂ ਤੇ ਟੈਲੈਂਟ ਚੁਣਿਆ ਉਹਨਾਂ ਨੇ, ਨਵੇਂ ਨਵਿਆਂ ਤੇ ਦਾ ਖੇਡਿਆ ਜ਼ਿਆਦਾ।
ਹੂੰ। ਬਿਲਕੁਲ, ਨਵੇਂ ਤੇ ਟੈਲੈਂਟਡ ਹੋਣ।
ਉਹ ਪ੍ਰਿਆੰਸ਼ ਹੈ ਮੁੰਡਾ, ਮਤਲਬ ਪ੍ਰਭ ਸਿਮਰਨ ਬਹੁਤ ਚੱਲ ਰਿਹਾ ਉਹਨਾਂ ਦਾ, ਸ਼੍ਰੇਯਸ ਤੇ ਹੈ ਹੀ ਕਮਾਲ ਹੈ।
ਜੀ। ਹੂੰ। ਬਿਲਕੁਲ।
ਯਾਨੀ ਇੱਕ ਥੱਲੇ ਆਉਂਦਾ ਮਿਡਲ ਆਰਡਰ 'ਚ ਮੇਰੇ ਖਿਆਲ ਦੇ ਨਾਲ ਮੁੰਡਾ ਸੁਸ਼ਾਂਕ, ਯਾਨੀ ਉਹਨਾਂ ਨੇ,
ਜੀ। ਇਹ ਇੱਕ ਤੋਂ ਵੱਧ ਇੱਕ ਹੈ ਸਾਰੇ।
ਹਾਂਜੀ, ਸਾਰਿਆਂ ਨੇ ਜੋ ਪੈਸਾ ਉਹਨਾਂ ਨੇ ਵਸੂਲ ਕੀਤਾ ਉਹਦੇ ਨਾਲ ਨਿਆਂ ਕੀਤਾ, ਕਹਿਣ ਦਾ ਮਤਲਬ ਹੈ।
ਹੂੰ। ਜੀ। ਹੂੰ।
ਤੇ ਉਹ ਬੋਲਿੰਗ ਯੂਨਿਟ ਵੀ ਉਹਨਾਂ ਦੀ ਬਹੁਤ ਅੱਛੀ ਹੈ ਤੇ ਹੈ ਯੰਗ, ਫਿਰ ਫੀਲਡਿੰਗ ਵੀ ਅੱਛੀ ਬਣ ਜਾਂਦੀ ਹੈ।
ਹੂੰ। ਜੀ।
ਸਪੀਡ ਬਣ ਗਈ ਉਹਨਾਂ ਦੀ ਇਸ ਵਾਰੀ, ਸਪੀਡ ਬਣ ਗਈ ਉਹਨਾਂ ਦੇ, ਮੋਮੈਂਟਮ ਜੋ ਉਹਨਾਂ ਨੇ ਫੜਿਆ ਫਿਰ ਉਹ ਮਤਲਬ ਕਿ ਛੱਡਿਆ ਹੀ ਨਹੀਂ ਹੈ ਸ਼ੁਰੂ ਤੋਂ।
ਬਿਲਕੁਲ, ਉਹ ਇੱਕ ਲੈ ਜਿਹੜੀ ਹੈ ਨਾ, ਉਹ ਸ਼ੁਰੂ ਤੋਂ ਹੀ ਆ ਉਹ ਪਹਿਲੇ ਮੈਚ।
ਹਾਂ ਹਾਂਜੀ ਹਾਂਜੀ ਤਾਂ ਇਸ ਕਰਕੇ ਉਹਨਾਂ ਨੇ ਟੌਪ ਕਰਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ।
ਹੂੰ।
ਇਹ ਬਹੁਤ ਮਤਲਬ ਕਿ ਕਹਿ ਲਓ ਕਿ ਬਹੁਤ ਮੇਰੇ ਲਈ ਵੀ ਬਹੁਤ ਸਰਪ੍ਰਾਈਜ਼ਡ ਹੈ। ਮੈਂ ਬਹੁਤ ਮਾਯੂਸ ਹੋਇਆ ਜਦੋਂ ਇੰਨੀਆਂ ਆਈਪੀਐਲ ਦੇਖੀਆਂ ਨਾ, ਸੱਚੀ ਇੰਨੀਆਂ ਆਈਪੀਐਲ ਸੁੱਖਾਂ ਵੀ ਸੁੱਖ ਸੁੱਖ ਯਾਰ ਇੱਕ ਹੀ ਜਿੱਤ ਜਾਣਾ ਹਨਾ। ਤਾਂ ਪਲੇ ਆਫ 'ਚ ਵੀ ਵਿਚਾਰੇ ਮਸੀਂ ਪਹੁੰਚੇ ਇੱਕ ਅੱਧੀ ਵਾਰ। ਤਾਂ ਕਹਿਣ ਦਾ ਭਾਵ ਇਹ ਹੈ ਕਿ ਐਤਕੀ ਕਮਾਲ ਕੀਤੀ ਹੈ ਉਹਨਾਂ ਨੇ।
ਹੂੰ। ਜੀ।
ਬਾਕੀ ਹੁਣ ਗਾਂਹ ਦੇਖੋ ਕੀ ਹੁੰਦਾ।
ਹੂੰ।
ਸੋ ਆਈਪੀਐਲ ਕਹਿ ਲਓ ਕਿ ਖਾਤਮੇ ਵਾਲੇ ਗੇੜ 'ਚ ਆ ਗਿਆ। ਇੰਟਰਸਟਿੰਗ ਹੁਣ ਮਤਲਬ ਕਿ ਤੁਸੀਂ ਸਾਰਿਆਂ ਨੇ ਸਪੋਰਟ ਕਰਨੀ ਹੈ ਪੰਜਾਬ ਨੂੰ ਸਾਰਿਆਂ ਨੇ, ਤੇ ਮੇਰੀ ਸਪੋਰਟ ਵੀ ਤੁਹਾਡੇ ਨਾਲ ਹੀ ਹੈ, ਮੈਂ ਵੀ ਤੁਹਾਡੇ ਨਾਲ ਹੀ ਹਾਂ ਜੀ।
ਸਿਖਰ ਤੇ ਹੈ। ਬਿਲਕੁਲ ਕਰਨੀ ਕਰ। ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਮੈਂ ਤੇ ਇਹਨਾਂ ਪੰਜਾਬ ਵਾਸਤੇ ਇੰਨਾ ਕੁ ਕਹਿ ਸਕਦਾ।
ਹੂੰ।
ਆਈਪੀਐਲ ਬਾਕੀ ਕੌਣ ਜਿੱਤਦਾ ਕੌਣ ਨਹੀਂ, ਪਰ ਆਪਣਾ ਤੁਹਾਨੂੰ ਪਤਾ, ਕਿਉਂਕਿ ਜੋ ਜੋ ਇਹ ਸੁਣਨਾ ਚਾਹੁੰਦੇ ਸਨ ਨਾ ਆਡੀਅੰਸ ਵਾਲੇ ਪੰਜਾਬ ਬਾਰੇ, ਤਾਂ ਉਹ ਮੈਂ ਤੁਹਾਨੂੰ ਦੱਸ ਦਿੱਤਾ ਕਿ ਮੇਰੀ ਆਬਜ਼ਰਵੇਸ਼ਨ ਇੰਨੀ ਕੁ ਹੈ ਕਿ ਜੋ ਪੈਸਾ ਬਹੁਤ ਬਚਿਆ ਸੀ ਨਾ ਇਹਨਾਂ ਕੋਲ ਖਰਚ ਕਰਨ ਵਾਸਤੇ ਪਲੇਅਰਾਂ ਤੇ, ਇਹਨਾਂ ਨੇ ਇਹ ਨਹੀਂ ਵੀ ਵੱਡੇ ਵੱਡੇ ਨੂੰ ਇੰਨੇ ਕਰੋੜਾਂ ਚ ਇੰਨੇ ਕਰੋੜਾਂ ਚ ਲਏ, ਨਹੀਂ, ਇਹਨਾਂ ਨੇ ਬਹੁਤ ਮਤਲਬ ਕਿ ਜਿਹੜਾ ਇਹਨਾਂ ਦਾ ਟੀਮ ਦਾ ਮੈਨੇਜਮੈਂਟ ਹੈ ਜਿਹੜਾ, ਉਹਨੇ ਬਹੁਤ ਹਿਸਾਬ ਕਿਤਾਬ ਨਾਲ ਕਿ ਖਿਡਾਰੀ ਮਹਿੰਗੇ ਵੀ ਲਏ, ਪਰ ਮਤਲਬ ਕਿ ਕੁਝ ਐਸੇ ਟੈਲੈਂਟ ਵੀ ਚੁਣੇ ਜਿਹੜੇ ਕਿ ਕਿਸੇ ਪਲੇਟਫਾਰਮ ਦੇ ਇੰਤਜ਼ਾਰ 'ਚ ਸੀ ਕਿ ਮੌਕਾ ਮਿਲੇ, ਮੌਕਾ ਮਿਲੇਗਾ ਤਾਂ ਹਮ ਬਤਾ ਦੇਂਗੇ ਕਿ ਤੁਮੇਂ ਕਿਤਨਾ ਪਿਆਰ ਕਰਤੇ ਹੈਂ ਸਨਮ।
ਉਹ ਤੇ ਖੇਡ ਤੇ ਵੀ ਨਿਰਭਰ ਕਰਦਾ ਮੌਕੇ ਤੇ ਕੌਣ ਵਧੀਆ। ਜੀ। ਹੂੰ। ਹੂੰ। ਜੀ। ਹੂੰ, ਬਿਲਕੁਲ ਬਿਲਕੁਲ। ਸਨਮ।